ਦੋਸਤੋ, ਅੱਜ ਤੁਹਾਡੇ ਸਾਹਮਣੇ ਹਾਜ਼ਰ ਹਾਂ ਪੂਹਲੇ ਪਾਪੀ ਦੇ ਕਈ ਹੋਰ ਕੱਚੇ ਚਿੱਠੇ ਲੈ ਕੇ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਅੰਦਾਜ਼ਾ ਲਾ ਸਕੋਗੇ ਕਿ ਪੂਹਲੇ ਦਾ ਦਿਮਾਗੀ ਪੱਧਰ ਕਿਹੋ ਜਿਹਾ ਸੀਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੋਸਤੋ, ਪੂਹਲਾ ਜਦੋਂ ਕਾਲਜ ਵਿੱਚ ਪੜ੍ਹਦਾ ਹੁੰਦਾ ਸੀ, ਉਦੋਂ ਇਹ ਨਿਹੰਗ ਬਾਣੇ ਅੰਦਰ ਨਹੀਂ ਸੀ ਆਇਆ। ਕਾਲਜ ਦੀਆਂ ਛੋਟੀਆਂ-ਮੋਟੀਆਂ ਲੜਾਈਆਂ ਲੜਨ ਕਰਕੇ ਇਸ ਨੂੰ ਗੁੱਡ ਫਾਈਟਰ ਨਾਲ ਜਾਣਿਆ ਜਾਂਦਾ ਸੀ। ਉੱਥੇ ਵੀ ਇਸ ਨੇ ਛੋਟਾ ਜਿਹਾ ਗਰੁੱਪ ਬਣਾਇਆ ਹੋਇਆ ਸੀ। ਉਸ ਕਾਲਜ ਅੰਦਰ ਦੋ ਗਰੁੱਪ ਸਨ। ਦੂਜੇ ਗਰੁੱਪ ਨਾਲ ਇਸ ਦੀ ਝੜਪ ਹੁੰਦੀ ਰਹਿੰਦੀ ਸੀ। ਦੂਜੇ ਗਰੁੱਪ ਨੇ ਇੱਕ ਵਾਰ ਪੂਹਲੇ ਦਾ ਇੱਕ ਬੰਦਾ ਇਕੱਲਾ ਘੇਰ ਲਿਆ ਤੇ ਉਸ ਦੀ ਚੰਗੀ ਤਸੱਲੀ ਕਰਵਾਈ ਉਹਨਾਂ ਨੇ। ਸਾਰੇ ਕਾਲਜ ਅੰਦਰ ਗੱਲ ਉੜ ਗਈ ਕਿ ਫਲਾਣੇ ਬੰਦਿਆਂ ਨੇ ਅੱਜ ਪੂਹਲੇ ਦਾ ਸਾਥੀ ਭਜਾ ਭਜਾ ਕੇ ਭੰਨਿਆ। ਸਾਰੇ ਕਾਲਜ ਅੰਦਰ, ਆਲੇ ਦੁਆਲੇ ਸ਼ਹਿਰ ਅੰਦਰ ਪੂਹਲੇ ਦੀ ਬਹੁਤ ਬਦਨਾਮੀ ਹੋਈ। ਪੂਹਲੇ ਨੇ ਮਨ ਬਣਾ ਲਿਆ ਕਿ ਬੇਇੱਜ਼ਤੀ ਬਹੁਤ ਹੋ ਗਈ ਹੈ, ਜੇ ਇਹਦਾ ਬਦਲਾ ਨਾ ਲਿਆ ਤਾਂ ਹੋਰ ਬਦਨਾਮੀ ਹੋਊਗੀ। ਇਸ ਨੇ ਪਲਾਨ ਬਣਾਇਆ ਕਿ ਉਹਨਾਂ ਦਾ ਬੰਦਾ ਬਾਜ਼ਾਰ ਵਿੱਚੋਂ ਖੜਕਾਉਂਦੇ ਖੜਕਾਉਂਦੇ ਕਾਲਜ ਅੰਦਰ ਲੈ ਕੇ ਆਉਣਾ ਹੁਣ ਤਾਂ, ਤਾਂ ਜੋ ਕਾਲਜ ਸਣੇ ਸਾਰੇ ਸ਼ਹਿਰ ਨੂੰ ਕੰਨ ਹੋ ਜਾਣ ਕਿ ਪੂਹਲਾ ਚੀਜ਼ ਕੀ ਹੈ। ਇਸ ਦੇ ਬੰਦਿਆਂ ਨੇ ਪੂਰੀ ਰੈਕੀ ਕੀਤੀ। ਪਹਿਲਾਂ ਦੂਜੇ ਗਰੁੱਪ ਦੇ ਦੋ ਬੰਦੇ ਅਕਸਰ ਬਾਜ਼ਾਰ ਵਿੱਚ ਘੁੰਮਣ ਜਾਇਆ ਕਰਦੇ ਸਨ। ਇਹਨਾਂ ਨੇ ਦੁਪਹਿਰ ਵੇਲੇ ਉਹ ਦੋਵੇਂ ਬਾਜ਼ਾਰ ਦੇ ਅੰਦਰ ਘੇਰ ਲਏ। ਹੋ ਗਈ ਤਾੜ-ਤਾੜ ਸ਼ੁਰੂ। ਕਈ ਲੋਕਾਂ ਨੇ ਵਿੱਚ ਪੈ ਕੇ ਉਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਵੀ। ਪੂਹਲੇ ਨੇ ਨਾਲ ਉਹ ਵੀ ਢਾਹ ਲਏ। ਪੂਰਾ ਅੱਧਾ ਘੰਟਾ ਪੂਰੀ ਤਸੱਲੀ ਕਰਵਾਈ ਉਹਨਾਂ ਦੋਵਾਂ ਦੀ। ਥਪੜਾਈ ਕਰਦੇ ਕਰਦੇ ਉਹਨਾਂ ਨੂੰ ਕਾਲਜ ਅੰਦਰ ਲੈ ਆਏ। ਦੂਜੇ ਗਰੁੱਪ ਨੂੰ ਜਦੋਂ ਪਤਾ ਲੱਗਿਆ ਕਿ ਸਾਡੇ ਬੰਦਿਆਂ ਨੂੰ ਹੱਥ ਪਾ ਲਿਆ ਪੂਹਲੇ ਨੇ, ਉਹ ਵੀ ਤਿਆਰੀ ਕਰਕੇ ਅੱਗੇ ਆ ਗਏ। ਪਰ ਪੂਹਲੇ ਨੇ ਬਾਹਰੋਂ ਬੰਦੇ ਬੁਲਾ ਕੇ ਸਾਰੀ ਸੈਟਿੰਗ ਕੀਤੀ ਹੋਈ ਸੀ। ਇਹਨਾਂ ਨੇ ਸਾਰੇ ਦਾ ਸਾਰਾ ਗਰੁੱਪ ਆਉਂਦੇ ਸਾਰ ਹੀ ਚੱਕ ਲਿਆ। ਪੂਰਾ 1 ਘੰਟਾ ਉਹਨਾਂ ਦਾ ਉਹ ਜਲੂਸ ਕੱਢਿਆ ਪੂਹਲੇ ਨੇ ਕਿ ਉਸ ਦਿਨ ਤੋਂ ਬਾਅਦ ਉੱਥੇ ਪੂਹਲਾ ਹੀ ਪੂਹਲਾ ਹੋ ਗਈ। ਦੂਜਾ ਗਰੁੱਪ ਸ਼ਰਮ ਦਾ ਮਾਰਿਆ ਕਾਲਜ ਆਉਣੋਂ ਹੀ ਹਟ ਗਿਆ ਫਿਰ। ਪੂਹਲਾ ਨਿੱਕੇ ਮੋਟੇ ਕਬਜ਼ੇ, ਲੋਕਾਂ ਨਾਲ ਧੱਕੇ ਤਾਂ ਕਾਲਜ ਵੇਲੇ ਤੋਂ ਹੀ ਕਰਦਾ ਹੁੰਦਾ ਸੀ। ਇੱਕ ਵਾਰੀ ਇਸ ਦੇ ਕਿਸੇ ਸਾਥੀ ਨੇ ਬਾਜ਼ਾਰ ਜਾਂਦੀ ਕੁੜੀ ਛੇੜ ਦਿੱਤੀ ਇੱਕ। ਅਕਸਰ ਉਸ ਵਿਚਾਰੀ ਨੂੰ ਆਉਂਦੇ ਜਾਂਦੇ ਪਹਿਲਾਂ ਵੀ ਤੰਗ ਕਰਦਾ ਹੁੰਦਾ ਸੀਗਾ। ਉਸ ਕੁੜੀ ਨੇ ਘਰ ਆ ਕੇ ਸਾਰੀ ਗੱਲ ਆਪਣੇ ਭਾਈ ਨੂੰ ਦੱਸੀ। ਭਾਈ ਨੇ ਆਪਣੇ ਯਾਰ ਨਾਲ ਲਏ ਤੇ ਬਾਜ਼ਾਰ ਅੰਦਰ ਹੀ ਪੂਹਲੇ ਦਾ ਸਾਥੀ ਢਾਹ ਲਿਆ। ਪੂਰੀ ਤਸੱਲੀ ਕਰਵਾਈ ਉਸ ਭੂੰਡ ਆਸ਼ਕ ਦੀ। ਜਦੋਂ ਪੂਹਲੇ ਨੂੰ ਪਤਾ ਲੱਗਿਆ ਕਿ ਆਪਣਾ ਬੰਦਾ ਆਸ਼ਕੀ ਦੇ ਚੱਕਰ ਵਿੱਚ ਬੁੱਥਾ ਬਣਾ ਕੇ ਆਇਆ, ਤਾਂ ਉਹ ਬੜਾ ਹੱਸਿਆ। ਕਹਿੰਦਾ, ਪਤੰਦਰੋ, ਤੁਸੀਂ ਸਵਾਹ ਕਰਨੀ ਆਸ਼ਕੀ, ਹੁਣ ਵੇਖਿਓ ਅਸਲੀ ਨਜ਼ਾਰਾ। ਪੂਹਲੇ ਨੇ ਆਪਣੇ ਦੋ ਬੰਦੇ ਭੇਜੇ ਕਿ ਜਾਓ, ਕੁੜੀ ਦੇ ਭਾਈ ਬਾਰੇ ਪਤਾ ਕਰਕੇ ਆਓ ਕਿ ਕੀ ਕੰਮ ਕਰਦਾ ਹੈ, ਕਿੱਥੇ ਆਉਂਦਾ ਜਾਂਦਾ ਹੈ, ਉਹਦੇ ਨਾਲ ਜੋ ਬੰਦੇ ਸਨ ਉਹਨਾਂ ਦਾ ਸਾਰਾ ਬਾਇਓਡਾਟਾ ਲਿਆ ਕੇ ਮੈਨੂੰ ਦਿਓ। ਪੂਹਲੇ ਦੇ ਬੰਦੇ 2 ਦਿਨਾਂ ਵਿੱਚ ਹੀ ਸਾਰਾ ਡਾਟਾ ਕੱਢ ਲਿਆਏ। ਭਾਈ ਕਿਸੇ ਦੂਜੇ ਕਾਲਜ ਅੰਦਰ ਪੜ੍ਹਦਾ ਸੀ ਤੇ ਉੱਥੋਂ ਦਾ ਪ੍ਰਧਾਨ ਸੀਗਾ ਉਹ। ਨਾਲ ਦੇ ਉਹਦੇ ਸਾਥੀ ਸਨ। ਜ਼ਿਆਦਾਤਰ ਇਹ ਸਾਰੇ ਕਾਲਜ ਅੰਦਰ ਹੀ ਰਹਿੰਦੇ ਸਨ। ਕਦੇ ਕਦਾਈ ਇੱਕੋ ਇੱਕ ਸਿਨੇਮਾ ਸੀਗਾ, ਉੱਥੇ ਫਿਲਮ ਦੇਖਣ ਜਾਇਆ ਕਰਦੇ ਸਨ ਇਹ। ਪੂਹਲਾ ਕਹਿੰਦਾ ਵੀ ਇਹਨਾਂ ਤਿੰਨਾਂ ਨੂੰ ਗਾਇਬ ਕਰਨਾ, ਪਰ ਕਰਨਾ ਇਸ ਹਿਸਾਬ ਨਾਲ ਹੈ ਕਿ ਪਤਾ ਨਾ ਲੱਗੇ ਕਿ ਕਿਹਨੇ ਕੀਤਾ। ਮਹੀਨੇ ਕੁ ਬਾਅਦ ਉਹਨਾਂ ਫਿਲਮ ਦੇਖਣ ਆਏ ਤਿੰਨੇ ਮੁੰਡੇ ਚੱਕ ਲਏ। ਉਧਰ ਕੁੜੀ ਦੇ ਉਹਦੇ ਮਾਂ-ਪਿਓ ਲੱਭਦੇ ਫਿਰਨ ਕਿ ਕਿੱਧਰ ਗਏ।
ਉਹ ਲੱਭ ਲੱਭ ਥੱਕ ਗਏ ਪਰ ਮੁੰਡੇ ਨਾ ਮਿਲੇ। ਇੱਕ ਦਿਨ ਪੂਹਲੇ ਨੇ ਆਪਣੇ ਬੰਦੇ ਨੂੰ ਕਿਹਾ ਵੀ ਐਂ ਕਰ, ਉਸ ਕੁੜੀ ਕੋਲ ਜਾ ਮੂੰਹ ਬੰਨ੍ਹ ਕੇ ਤੇ ਆਹ ਪਰਚੀ ਉਸ ਨੂੰ ਦੇ ਕੇ ਗੋਲੀ ਹੋ ਜੀਂ ਉਦੋਂ ਹੀ। ਜਦੋਂ ਪਰਚੀ ਕੁੜੀ ਨੇ ਪੜ੍ਹੀ, ਉਹਦੇ ਹੋਸ਼ ਉੱਡ ਗਏ। ਪਰਚੀ ਅੰਦਰ ਲਿਖਿਆ ਸੀ ਕਿ ਅਸੀਂ ਜਾਣਦੇ ਹਾਂ ਵੀ ਤੇਰਾ ਭਾਈ ਕਿੱਥੇ ਹੈ, ਜੇ ਜਾਣਨਾ ਚਾਹੁੰਦੀ ਹੈ ਤਾਂ ਫਲਾਣੀ ਜਗ੍ਹਾ ਇਕੱਲੀ ਆਵੀਂ। ਕੁੜੀ ਦੱਸੀ ਹੋਈ ਥਾਂ ਉੱਤੇ ਪਹੁੰਚ ਗਈ। ਪੂਹਲਾ ਤਾਂ ਪਹਿਲਾਂ ਹੀ ਤਾਕ ਵਿੱਚ ਬੈਠਾ ਸੀ ਉਹਦੇ। ਉਸਨੇ ਕੁੜੀ ਨੂੰ ਐਸਾ ਡਰਾਇਆ ਕਿ ਕੁੜੀ ਕਹੇ ਕਿ ਮੇਰਾ ਭਰਾ ਵਾਪਸ ਕਰ ਦਿਓ, ਜੋ ਮਰਜ਼ੀ ਕਰ ਲਓ। ਹੁਣ ਪੂਹਲੇ ਨੇ ਆਪਣੇ ਉਸ ਬੰਦੇ ਨੂੰ ਬੁਲਾਇਆ ਜਿਸ ਨੂੰ ਇਸ ਦੇ ਭਾਈ ਨੇ ਕੁੱਟਿਆ ਸੀਗਾ ਤੇ ਪੂਰੇ 2 ਦਿਨ ਉਹ ਕੁੜੀ ਉਸ ਨਾਲ ਰਹੀ, ਫੇਰ ਜਾ ਕੇ ਉਸ ਦੇ ਭਾਈ ਦੀ ਰਿਹਾਈ ਹੋਈ। ਇਸ ਘਟਨਾ ਤੋਂ ਬਾਅਦ ਉਹ ਪਰਿਵਾਰ ਉਹ ਸ਼ਹਿਰ ਛੱਡ ਕਿੱਥੇ ਗਿਆ, ਕਿਸੇ ਨੂੰ ਪਤਾ ਨਹੀਂ ਲੱਗਿਆ। ਫਿਰ ਪੂਹਲੇ ਦੇ ਗਰੁੱਪ ਅੰਦਰ ਇੱਕ ਬੰਦਾ ਹੁੰਦਾ ਸੀ, ਉਸ ਨੂੰ ਸਾਰੇ ਦਾਤੀ ਫਰਾ ਕਹਿੰਦੇ ਹੁੰਦੇ ਸਨ। ਉਸ ਅੰਦਰ ਕਮਾਲ ਦੀ ਖੂਬੀ ਸੀ ਕਿ ਜਦੋਂ ਉਸਨੇ ਲੜਨਾ ਦੋਵੇਂ ਹੱਥ ਚਲਾਉਣੇ, ਇਸ ਕਰਕੇ ਉਹਨੂੰ ਦਾਤੀ ਫਰਾ ਕਿਹਾ ਜਾਂਦਾ ਸੀ। ਜਾਂਦੇ ਸਾਰ ਉਹ ਬੰਦਿਆਂ ਦੀਆਂ ਨੇਰੀਆਂ ਠਾਲ ਦਿੰਦਾ ਸੀ। ਫੁਕਰਾ ਬਹੁਤ ਸੀ, ਜਿੱਥੇ ਵੀ ਉਸਨੇ ਬਹਿਣਾ ਵੱਡੀਆਂ ਵੱਡੀਆਂ ਫੁਕਰੀਆਂ ਮਾਰ-ਮਾਰ ਸੁਣਨ ਵਾਲਿਆਂ ਦੇ ਤਰਾਹ ਕਰ ਦੇਣੇ ਉਹਨੇ। ਇੱਕ ਵਾਰੀ ਕਿਸੇ ਤੋਂ ਕਿਹਾ ਗਿਆ ਕਿ ਨਿਆਣੇ ਕੁੱਟ-ਕੁੱਟ ਸ਼ੇਰ ਬਣੀ ਜਾਂਦਾ ਹੈ, ਜਦੋਂ ਸਿੰਘਾਂ ਨਾਲ ਹੱਥ ਜੁੜੇ ਪਤਾ ਉਦੋਂ ਲੱਗਣਾ। ਦਾਤੀ ਫਰਾ ਕਹਿੰਦਾ ਕਿ Punjab ਅੰਦਰੋਂ ਕੋਈ ਵੀ ਸਿੰਘ ਲੈ ਆਓ, 10 ਮਿੰਟਾਂ ਅੰਦਰ ਹੱਥ ਜੜਾ ਦੂੰ, ਇਹ ਦਾਤੀ ਫਰੇ ਦਾ ਚੈਲੰਜ ਹੈ। ਉਹਨਾਂ ਵਿੱਚੋਂ ਉੱਥੇ ਇੱਕ ਬੰਦਾ ਬੈਠਾ ਸੀ ਜਿਹਦੀ ਸਿੰਘਾਂ ਨਾਲ ਵੀ ਬੋਲਬਾਣੀ ਸੀਗੀ। ਉਸਨੇ ਜਾ ਕੇ ਸਿੰਘਾਂ ਨਾਲ ਗੱਲ ਕੀਤੀ ਕਿ ਐਂ ਕਰਕੇ ਪੂਹਲੇ ਦੇ ਗਰੁੱਪ ਅੰਦਰ ਇੱਕ ਬੰਦਾ ਹੈ, ਉਹ ਐਡਾ ਹੰਕਾਰਿਆ ਹੋਇਆ ਕਿ ਪੂਰੇ Punjab ਦੇ ਸਿੰਘਾਂ ਨੂੰ ਵੰਗਾਰਦਾ ਫਿਰਦਾ ਉਹ। ਕੁਦਰਤੀ ਉੱਥੇ ਹੀ ਉਸ ਸਮੇਂ ਇੱਕ ਸਿੰਘ ਬੈਠਾ ਸੀ ਜਿਹਦਾ ਪੂਰੇ Punjab ਅੰਦਰ ਪੂਰਾ ਨਾਂ ਸੀ ਉਦੋਂ। ਕਹਿੰਦਾ ਗੱਲ ਹੀ ਕੋਈ ਨਹੀਂ, ਸ਼ਹਿਰ ਦੇ ਚੌਂਕ ਵਿੱਚ ਹੀ ਉਸ ਦਾ ਇਹ ਭੁਲੇਖਾ ਕੱਢ ਦਿੰਨੇ ਆਪਾਂ। ਕਈ ਦਿਨਾਂ ਮਗਰੋਂ ਦਾਤੀ ਫਰਾ ਬਾਜ਼ਾਰ ਅੰਦਰ ਜਾਵੇ ਤੇ ਸਿੰਘਾਂ ਨੇ ਘੇਰ ਲਿਆ ਕਿ ਚੱਲ ਤੇਰਾ ਜ਼ੋਰ ਹੀ ਦੇਖੀਏ ਅੱਜ। ਉਸ ਨੂੰ ਲੈ ਕੇ ਉਹ ਚੌਂਕ ਵਿੱਚ ਲੈ ਆਏ। ਉਹ ਸਿੰਘ ਕਹਿੰਦਾ ਵੀ ਆ ਜਾ, ਅੱਜ ਆਪਾਂ ਦੋਵੇਂ ਦੋ ਦੋ ਹੱਥ ਕਰਕੇ ਦੇਖ ਹੀ ਲਈਏ, ਕੋਈ ਵਿੱਚ ਨਹੀਂ ਆਊ ਆਪਣੇ। ਉੱਥੇ ਭੀੜ ਇਕੱਠੀ ਹੋ ਗਈ, ਲੱਗ ਪਿਆ ਦਾਤੀ ਫਰਾ ਆਪਣੇ ਜੌਹਰ ਦਿਖਾਉਣ। ਸਿੰਘ ਨੇ 5 ਮਿੰਟ ਨਹੀਂ ਲਾਏ, ਦੋਵੇਂ ਬਾਹਾਂ ਫੜ ਦਾਤੀ ਫਰੇ ਨੂੰ ਐਸਾ ਧਰਤੀ ਤੇ ਮਾਰਿਆ, ਉਸ ਦੀਆਂ ਚੀਕਾਂ ਨਿਕਲ ਗਈਆਂ। ਸਿੰਘ ਗੋਡਾ ਛਾਤੀ ਤੇ ਲਾ ਕੇ ਉੱਪਰ ਬਹਿ ਗਿਆ ਉਹਦੇ। ਉਹ ਲੇਰਾ ਮਾਰੇ ਕਿ ਛੱਡ ਦਿਓ, ਆਹ ਬੰਨ੍ਹੇ ਹੱਥ ਤੁਹਾਡੇ ਮੂਹਰੇ। ਸਿੰਘ ਹੱਸਦਾ ਹੋਇਆ ਬੋਲਿਆ ਕਿ ਕਿਉਂ, ਹੋਰ ਕਿਸੇ ਸਿੰਘ ਦੇ ਹੱਥ ਵੇਖਣੇ ਨੇ? ਦਾਤੀ ਫਰਾ ਐਸਾ ਭੱਜਿਆ ਕਿ ਮੁੜ ਕੇ ਉਸਨੇ ਅਜਿਹੀ ਫੁਕਰੀ ਨਹੀਂ ਮਾਰੀ। ਫਿਰ ਪੂਹਲਾ ਕਈ ਵਾਰੀ ਅੱਧੀ ਰਾਤ ਨੂੰ ਟੈਟ ਹੋਇਆ ਪੁੱਠੀ ਗਰਾਰੀ ਵੀ ਫਸਾ ਲੈਂਦਾ ਸੀ। ਔਖਾ ਇਸ ਦੇ ਬੰਦਿਆਂ ਨੂੰ ਹੋ ਜਾਂਦਾ ਸੀਗਾ। ਇੱਕ ਵਾਰੀ ਇਸ ਨੇ ਰਾਤ ਦੇ 1 ਵਜੇ ਜਿੱਦ ਫੜ ਲਈ ਕਿ ਰੋਟੀ ਅੱਜ ਸ਼ਹਿਰ ਜਾ ਕੇ ਫਲਾਣੇ ਢਾਬੇ ਉੱਤੇ ਖਾਣੀ ਹੈ। ਉਹਨਾਂ ਦਿਨਾਂ ਵਿੱਚ ਰਾਤਾਂ ਨੂੰ ਸਿੰਘਾਂ ਦੇ ਜਥਿਆਂ ਦਾ ਰਾਜ ਹੁੰਦਾ ਸੀ। ਵੱਡੇ ਤੋਂ ਵੱਡਾ ਨਾਡੂ ਖਾਂ ਵੀ ਰਾਤ ਨੂੰ ਬਾਹਰ ਨਿਕਲਣ ਲੱਗਿਆਂ 100 ਵਾਰੀ ਸੋਚਦਾ ਹੁੰਦਾ ਸੀ ਉਦੋਂ। ਪਰ ਪੂਹਲਾ ਮੰਨੇ ਨਾ। ਇਹਦੇ ਬੰਦਿਆਂ ਨੇ ਬੜਾ ਸਮਝਾਇਆ ਕਿ ਬਾਹਰ ਖਤਰਾ ਬਹੁਤ ਹੈ, ਇੱਥੇ ਹੀ ਬਣਾ ਲੈਂਦੇ ਆ ਜੋ ਖਾਣਾ। ਪਰ ਖੜ ਦਿਮਾਗ ਕਿੱਥੇ ਮੰਨੇ। ਚਲੋ ਜੀ, ਅੱਕ ਕੇ ਇਹਦੇ ਬੰਦਿਆਂ ਨੇ 2 ਗੱਡੀਆਂ ਤਿਆਰ ਕੀਤੀਆਂ ਤੇ ਪੂਹਲੇ ਨੂੰ ਨਾਲ ਲੈ ਕੇ ਚੱਲ ਪਏ ਸ਼ਹਿਰ ਵੱਲ ਨੂੰ। ਇਹ ਕੁਦਰਤੀ ਅੱਧੇ ਕੁ ਰਸਤੇ ਆ ਕੇ ਰਾਹ ਵਿੱਚ ਚਿੱਕੜ ਸੀਗਾ, ਮੀਂਹ ਪੈ ਕੇ ਹਟਿਆ ਸੀਗਾ, ਗੱਡੀ ਫਸ ਗਈ ਇੱਕ। ਨਾਲ ਹੀ ਸਿੰਘਾਂ ਨੇ ਨਾਕਾ ਲਾਇਆ ਹੋਇਆ ਸੀ। ਜਦੋਂ ਉਹਨਾਂ ਨੇ ਰੌਲਾ ਰੱਪਾ ਸੁਣਿਆ, ਉਹ ਦੇਖਣ ਆ ਗਏ। ਉਹਨਾਂ ਪਛਾਣ ਲਿਆ ਕਿ ਆਹ ਤਾਂ ਪੂਹਲਾ ਫਿਰਦਾ ਇੱਥੇ। ਉਹਨਾਂ ਮੋਰਚਾ ਖੋਲ੍ਹ ਦਿੱਤਾ। ਪੂਹਲੇ ਨੂੰ ਹੱਥਾਂ ਪੈਰਾਂ ਦੀ ਪੈ ਗਈ, ਕੋਈ ਖੇਤ ਵਿੱਚ ਦੀ ਹੋ ਗਿਆ, ਕੋਈ ਗੱਡੀ ਥੱਲੇ ਪੈ ਗਿਆ। ਮਸਾਂ ਪੂਹਲੇ ਦੇ ਬੰਦੇ ਪੂਹਲੇ ਨੂੰ ਇੱਕ ਗੱਡੀ ਵਿੱਚ ਬਿਠਾ ਕੇ ਗੱਡੀ ਭਜਾ ਕੇ ਵਾਪਸ ਡੇਰੇ ਲੈ ਕੇ ਆਏ। ਪੂਹਲਾ ਕਹਿੰਦਾ ਵੀ ਮਰਾਤਾ ਸੀ ਅੱਜ ਮਟਰ ਪਨੀਰ ਨੇ। ਉਸ ਦਿਨ ਤੋਂ ਬਾਅਦ ਪੂਹਲਾ ਕਦੇ ਰਾਤ ਨੂੰ ਬਾਹਰ ਨਹੀਂ ਨਿਕਲਿਆ। ਦੂਜੀ ਗੱਡੀ ਵੀ ਕਈ ਦਿਨਾਂ ਬਾਅਦ ਲੈ ਕੇ ਆਏ ਫਿਰ।
ਪੂਹਲੇ ਦੀ ਯਾਰੀ ਜੇ ਸਭ ਤੋਂ ਵੱਧ ਸਮਾਂ ਕਿਸੇ ਨਾਲ ਰਹੀ, ਉਹ ਅਵਤਾਰੋ ਸੀਗੀ। ਕਹਿੰਦੇ ਨੇ ਵੀ ਅਵਤਾਰੋ ਦਾਲ ਸਬਜ਼ੀ ਬੜੀ ਸਵਾਦ ਬਣਾਉਂਦੀ ਸੀ। ਇੱਕ ਸਮਾਂ ਤਾਂ ਐਸਾ ਆ ਗਿਆ ਸੀ ਕਿ ਪੂਹਲਾ ਚਾਹੇ ਚੰਡੀਗੜ੍ਹ ਹੁੰਦਾ, ਇਸ ਨੇ ਰਾਤ ਦੀ ਰੋਟੀ ਅਵਤਾਰੋ ਕੋਲ ਆ ਕੇ ਖਾਣੀ। ਇਹਨਾਂ ਦੋਵਾਂ ਦੀ ਬਹੁਤ ਨਿਭੀ, ਕਿਉਂਕਿ ਦੋਵੇਂ ਠੱਗ ਬਿਰਤੀ ਵਾਲੇ ਸਨ। ਦੋਵਾਂ ਨੂੰ ਹਰ ਸਮੇਂ ਹੀ ਖਿਆਲ ਰਹਿੰਦਾ ਸੀ ਕਿ ਫਰੀ ਦਾ ਮਾਲ ਕਿਹੜੇ ਪਾਸਿਓਂ ਆਵੇ। ਦੋਵੇਂ 24 ਘੰਟੇ ਕਿਸੇ ਨਾ ਕਿਸੇ ਦਾਅ ਉੱਤੇ ਰਹਿੰਦੇ। ਪੂਹਲੇ ਨੇ ਅਵਤਾਰੋ ਦੇ ਬੜੇ ਕੰਮ ਸੈੱਟ ਕਰਵਾਏ, ਨਹੀਂ ਅਵਤਾਰੋ ਨੂੰ ਕਿਹੜਾ ਜਾਣਦਾ ਸੀਗਾ। ਕਈ ਪੁਰਾਣੇ ਬੰਦੇ ਜਿਹੜੇ ਪੂਹਲੇ ਨਾਲ ਸ਼ੁਰੂ ਤੋਂ ਹਰ ਦੁੱਖ ਸੁੱਖ ਵਿੱਚ ਖੜੇ ਰਹੇ, ਅਵਤਾਰੋ ਕਰਕੇ ਪੂਹਲੇ ਨੇ ਉਹ ਵੀ ਛੱਡ ਦਿੱਤੇ। ਅਵਤਾਰੋ ਦਰਅਸਲ ਬੜੀ ਸ਼ਾਤਰ ਜਨਾਨੀ ਸੀ। ਉਸਨੇ ਉਹ ਸਾਰੇ ਬੰਦੇ ਪੂਹਲੇ ਤੋਂ ਦੂਰ ਕਰ ਦਿੱਤੇ ਜਿਹੜੇ ਪੂਹਲੇ ਦੇ ਨੇੜੇ ਸਨ। ਇਸੇ ਤਰ੍ਹਾਂ ਪੂਹਲੇ ਦਾ ਇੱਕ ਬਹੁਤ ਨੇੜਲਾ ਸਾਥੀ ਹੁੰਦਾ ਸੀਗਾ। ਪੂਹਲਾ ਉਹਦੇ ਬਿਨਾਂ ਕੋਈ ਫੈਸਲਾ ਨਹੀਂ ਸੀ ਕਰਦਾ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਕੋਈ ਵੀ ਕੰਮ ਹੋਣਾ, ਪੂਹਲੇ ਨੇ ਪਹਿਲਾਂ ਉਹਦੀ ਸਲਾਹ ਲੈਣੀ। ਅਵਤਾਰੋ ਦੀਆਂ ਅੱਖਾਂ ਵਿੱਚੋਂ ਬੰਦਾ ਬੜਾ ਰੜਕਦਾ ਸੀਗਾ। ਉਹ ਹਰ ਵੇਲੇ ਇਹੀ ਬੋਂਤਾ ਬਣਾਉਂਦੀ ਕਿ ਪੂਹਲੇ ਦਾ ਖਹਿੜਾ ਇਸ ਤੋਂ ਕਿਵੇਂ ਛੁਡਾਇਆ ਜਾਵੇ। ਇੱਕ ਦਿਨ ਅਵਤਾਰੋ ਨੇ ਸਕੀਮ ਲੜਾਈ। ਉਸਨੇ ਉਸ ਬੰਦੇ ਉੱਤੇ ਇਲਜ਼ਾਮ ਲਗਾ ਦਿੱਤਾ ਕਿ ਮੈਨੂੰ ਇਕੱਲੀ ਵੇਖ, ਇਸ ਨੇ ਮੇਰੇ ਤੇ ਹੱਥ ਪਾਇਆ। ਉਹ ਰੋਂਦੀ ਰੋਂਦੀ ਪੂਹਲੇ ਕੋਲ ਗਈ। ਪੂਹਲੇ ਨੂੰ ਐਸਾ ਸੈਂਟੀ ਕੀਤਾ ਕਿ ਪੂਹਲੇ ਨੇ ਉਹ ਬੰਦੇ ਦੀ ਕੋਈ ਗੱਲ ਹੀ ਨਾ ਸੁਣੀ ਤੇ ਉਹ ਵਿਚਾਰਾ ਅਵਤਾਰੋ ਕਰਕੇ ਰਗੜਿਆ ਗਿਆ। ਇੰਨੀ ਤੇਜ਼ ਸੀ ਅਵਤਾਰੋ। ਕਹਿੰਦੇ ਨੇ ਕਿ ਰੱਬ ਦੇ ਘਰ ਦੇਰ ਹੈ, ਹਨੇਰ ਨਹੀਂ ਹੈਗਾ। ਇੰਨਾ ਆਖਦਿਆਂ ਹੀ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਵਰਪਾਲ ਦੇ ਜਸਬੀਰ ਸਿੰਘ ਜੱਸਾ ਦੀ ਵਿਧਵਾ ਗੁਰਮੀਤ ਕੌਰ ਦਾ ਰੁੱਗ ਭਰ ਆਇਆ। ਮਾਂ ਨੂੰ ਰੋਂਦਿਆਂ ਦੇਖ ਕੇ ਕੋਲ ਖੜੇ ਮਾਸੂਮ ਬੱਚੇ ਵੀ ਵਿਲਕ ਪਏ। ਗੁਰਮੀਤ ਨੇ ਬੱਚਿਆਂ ਦੇ ਹੰਝੂ ਪੂੰਝ ਕੇ ਉਹਨਾਂ ਨੂੰ ਤਾਂ ਚੁੱਪ ਕਰਵਾ ਦਿੱਤਾ, ਪਰ ਉਸ ਨੂੰ ਤਾਂ ਕਈ ਸਾਲਾਂ ਤੋਂ ਚੁੱਪ ਕਰਵਾਉਣ ਵਾਲਾ ਵੀ ਕੋਈ ਨਹੀਂ ਬੌੜਿਆ। ਉਹ ਪਿਛਲੇ 7 ਸਾਲਾਂ ਤੋਂ ਖੂਨ ਦੇ ਅਥਰੂ ਰੋ ਰਹੀ ਸੀ। ਉਸ ਨੂੰ ਇਹ ਦਰਦ ਕਿਸੇ ਹੋਰ ਨੇ ਨਹੀਂ, ਸਗੋਂ ਨਿਹੰਗ ਮੁਖੀ ਅਜੀਤ ਸਿੰਘ ਪੂਹਲੇ ਨੇ 2001 ਵਿੱਚ ਉਸ ਦਾ ਸੁਹਾਗ ਖੋਹ ਕੇ ਦਿੱਤਾ ਸੀ। ਦੁਨਿਆਵੀ ਅਦਾਲਤਾਂ ਤੋਂ ਇਨਸਾਫ ਦੀ ਉਮੀਦ ਤੋਂ ਨਿਰਾਸ਼ ਹੋਈ ਗੁਰਮੀਤ ਕੌਰ ਨੇ ਹੰਝੂ ਪੂੰਝਦਿਆਂ ਆਖਿਆ ਕਿ ਪੂਹਲੇ ਦੀ ਮੌਤ ਨਹੀਂ ਹੋਈ, ਸਗੋਂ ਇੱਕ ਰਾਖਸ਼ ਦਾ ਅੰਤ ਹੋ ਗਿਆ ਅੱਜ। ਹੱਡ ਬੀਤੀ ਸੁਣਾਉਂਦਿਆਂ ਗੁਰਮੀਤ ਕੌਰ ਨੇ ਦੱਸਿਆ ਕਿ 28 ਜੂਨ 2001 ਨੂੰ ਉਹਦਾ ਪਤੀ ਜਸਬੀਰ ਸਿੰਘ ਜੱਸਾ ਪਿੰਡ ਪੂਹਲਾ ਵਿਖੇ ਸ਼ਹੀਦ ਭਾਈ ਤਾਰੂ ਸਿੰਘ ਦੇ ਜੋੜ ਮੇਲੇ ਵਿੱਚ ਗਿਆ ਸੀਗਾ, ਪਰ ਵਾਪਸ ਨਹੀਂ ਪਰਤਿਆ ਉਹ। ਇਸੇ ਦੌਰਾਨ ਜਸਬੀਰ ਦੇ ਘਰਦਿਆਂ ਨੂੰ ਕਿਸੇ ਨੇ ਦੱਸਿਆ ਕਿ ਉਹ ਨਿਹੰਗ ਪੂਹਲੇ ਦੀ ਹਿਰਾਸਤ ਵਿੱਚ ਹੈ। ਸਭ ਤੋਂ ਪਹਿਲਾਂ ਜਸਬੀਰ ਦੀ ਪਤਨੀ ਗੁਰਮੀਤ ਕੌਰ ਨੇ ਖਤਰਾ ਮੁੱਲ ਲੈਂਦਿਆਂ ਨਿਹੰਗ ਪੂਹਲੇ ਕੋਲ ਆਪਣੇ ਸੁਹਾਗ ਦੀ ਸਲਾਮਤੀ ਲਈ ਫਰਿਆਦ ਲੈ ਕੇ ਜਾਣ ਦਾ ਫੈਸਲਾ ਕੀਤਾ। ਪੂਹਲੇ ਨੇ ਗੁਰਮੀਤ ਨੂੰ 2 ਲੱਖ ਰੁਪਏ ਦੀ ਫਿਰੌਤੀ ਦੀ ਸ਼ਰਤ ਤੇ ਜੱਸੇ ਦੀ ਰਿਹਾਈ ਦਾ ਆਪਣਾ ਫੈਸਲਾ ਦੱਸ ਦਿੱਤਾ। ਦੁਬਾਰਾ ਫੇਰ ਗੁਰਮੀਤ ਕੌਰ ਆਪਣੀ ਨਣਦ ਨਿਰਮਲਜੀਤ ਕੌਰ ਨੂੰ ਨਾਲ ਲੈ ਕੇ ਪੂਹਲੇ ਕੋਲ 2002 ਦੀ ਲੋਹੜੀ ਵਾਲੇ ਦਿਨ 15,000 ਰੁਪਏ ਲੈ ਕੇ ਗਈ। ਉਸ ਨੇ 15,000 ਰੁਪਏ ਲੈ ਲਏ ਤੇ ਜਸਬੀਰ ਨੂੰ ਰਿਹਾ ਕਰਨ ਦਾ ਵਾਅਦਾ ਕਰਕੇ ਉਹਦੀ ਪਤਨੀ ਅਤੇ ਭੈਣ ਨੂੰ ਦੁਬਾਰਾ ਅਗਲੇ ਦਿਨ ਆਉਣ ਦਾ ਫਰਮਾਨ ਸੁਣਾ ਦਿੱਤਾ। ਇੱਥੇ ਹੀ ਬਸ ਨਹੀਂ, ਗੁਰਮੀਤ ਕੌਰ ਜ਼ਾਰ-ਜ਼ਾਰ ਰੋਂਦੀ ਹੋਈ ਦੱਸਦੀ ਹੈ ਕਿ ਅਖੀਰ ਇੱਕ ਦਿਨ ਪੂਹਲੇ ਨੇ ਉਹਦੀਆਂ ਅੱਖਾਂ ਦੇ ਸਾਹਮਣੇ ਹੀ ਉਹਦੇ ਪਤੀ ਨੂੰ ਜਿਹੜਾ ਹੈਗਾ ਪੂਹਲੇ ਨੇ ਬਹੁਤ ਜਲੀਲ ਕੀਤਾ। ਇੱਕ ਦਿਨ ਗੁਰਮੀਤ ਕੌਰ ਆਪਣੀਆਂ ਅੱਖਾਂ ਸਾਹਮਣੇ ਆਪਣੇ ਪਤੀ ਨੂੰ ਵਿਲਕਦਿਆਂ ਦੇਖ ਕੇ ਬੇਵਸੀ ਦੇ ਹੰਝੂ ਵਹਾਉਂਦੀ ਰਹੀ। ਉਹ ਦੱਸਦੀ ਹੈ ਵੀ ਉਸ ਦਿਨ ਉਹ ਆਪਣੇ ਪਤੀ ਦੀ ਜਾਨ ਖੁਲਾਸੀ ਲਈ ਪੂਹਲੇ ਕੋਲ ਗਈ ਤਾਂ ਉਸਨੇ ਇਹ ਗੱਲ ਸਾਫ਼ ਆਖ ਦਿੱਤੀ ਕਿ ਜੇਕਰ 2 ਲੱਖ ਰੁਪਏ ਨਹੀਂ ਲਿਆ ਸਕਦੀ ਤਾਂ ਉਹ ਜੱਸੇ ਨੂੰ ਬਹੁਤੀ ਦੇਰ ਜਿਉਂਦਾ ਨਹੀਂ ਰੱਖ ਸਕਦਾ।
ਉਹ ਦੱਸਦੀ ਹੈ ਕਿ ਪੂਹਲਾ ਉਸ ਨੂੰ ਉਸ ਥਾਂ ਤੇ ਲੈ ਕੇ ਗਿਆ ਜਿੱਥੇ ਉਸ ਦੇ ਪਤੀ ਨੂੰ ਰੱਖਿਆ ਹੋਇਆ ਸੀਗਾ। ਗੁਰਮੀਤ ਨੂੰ ਜਸਬੀਰ ਨੇ ਇੰਨਾ ਹੀ ਕਿਹਾ ਵੀ ਕਿਸੇ ਵੀ ਤਰ੍ਹਾਂ ਮਿੰਨਤ ਤਰਲੇ ਕਰਕੇ ਮੈਨੂੰ ਛੁਡਾ ਲਓ, ਪਰ ਮੂੰਹੋਂ ਮੰਗੀ ਰਕਮ ਨਾ ਮਿਲਣ ਤੇ ਜਸਬੀਰ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ। ਗੁਰਮੀਤ ਕੌਰ ਦੱਸਦੀ ਹੈ ਕਿ ਜਦੋਂ ਸੰਨ 2003 ਵਿੱਚ ਪੂਹਲੇ ਦੇ ਵਿਰੁੱਧ ਕਰਨਲ GS Sandhu ਅਤੇ ਕੈਪਟਨ ਸੁਖਦੇਵ ਸਿੰਘ ਦੀ ਅਗਵਾਈ ਵਿੱਚ ਲੋਕ ਲਹਿਰ ਉੱਠੀ ਤਾਂ ਉਹਨਾਂ ਦੇ ਪਰਿਵਾਰ ਨੇ ਵੀ ਪੂਹਲੇ ਵਿਰੁੱਧ ਆਪਣੀ ਫਰਿਆਦ ਲਗਾਈ। ਇਸੇ ਦੌਰਾਨ ਪੁਲਿਸ ਥਾਣਾ ਭਿੱਖੀਵਿੰਡ ਵਿਖੇ ਪੂਹਲੇ ਵਿਰੁੱਧ ਕੇਸ ਦਰਜ ਕਰਵਾ ਦਿੱਤਾ ਗਿਆ। ਆਪਣੇ ਪੁੱਤਰ ਸੁਖਦੇਵ ਸਿੰਘ 17 ਸਾਲ, ਹਰਜੀਤ ਸਿੰਘ 13 ਸਾਲ ਅਤੇ 13 ਸਾਲਾਂ ਦੀ ਧੀ ਰਾਜਵੀਰ ਕੌਰ ਦੀਆਂ ਨਮ ਹੋਈਆਂ ਅੱਖਾਂ ਪੂੰਝਦਿਆਂ ਗੁਰਮੀਤ ਨੇ ਦੱਸਿਆ ਵੀ ਬੇਸ਼ੱਕ ਅਦਾਲਤ ਦਾ ਫੈਸਲਾ ਅਜੇ ਨਹੀਂ ਆਇਆ, ਪਰ ਪੂਹਲੇ ਦੇ ਜਾਣ ਨਾਲ ਉਹਨਾਂ ਨੂੰ ਜਿੱਥੇ ਖੌਫ ਤੋਂ ਆਜ਼ਾਦੀ ਮਿਲੀ ਹੈ, ਉੱਥੇ ਕੁਦਰਤ ਦੇ ਇਨਸਾਫ ਤੇ ਪੂਰੀ ਤਸੱਲੀ ਮਿਲੀ ਹੈ ਉਹਨਾਂ ਨੂੰ। ਉਹ ਤਾਂ ਗੁਰੂ ਦਾ ਸਿੰਘ ਸਮਝ ਕੇ ਸ਼ਰਨ ਵਿੱਚ ਆਈ ਸੀ। ਪਰ ਇਸੇ ਤਰ੍ਹਾਂ ਉਪ ਮੰਡਲ ਬਕਾਲਾ ਅੰਮ੍ਰਿਤਸਰ ਦੇ ਪਿੰਡ ਝੂਠਾ ਕਰਤਾਰਪੁਰ ਦੇ ਮਜ਼੍ਹਬੀ ਭਾਈਚਾਰੇ ਨਾਲ ਸੰਬੰਧਿਤ ਭਜਨ ਸਿੰਘ, ਜਿਸ ਨੂੰ ਭੱਜਾ ਆਖ ਕੇ ਬੁਲਾਇਆ ਜਾਂਦਾ ਸੀ, ਪੂਹਲੇ ਨੂੰ ਗੁਰੂ ਦਾ ਸਿੰਘ ਸਮਝ ਬੈਠਾ। ਉਹਦਾ ਆਪਣੇ ਭਰਾ ਨਾਲ ਝਗੜਾ ਹੋਇਆ ਤਾਂ ਉਸਨੇ ਪੂਹਲੇ ਕੋਲ ਜਾ ਕੇ ਇਨਸਾਫ ਲਈ ਪੁਕਾਰ ਕੀਤੀ। ਪੂਹਲਾ ਉਸ ਵੇਲੇ ਸ਼ਰਾਬ ਦੇ ਨਸ਼ੇ ਵਿੱਚ ਗੁੱਟ ਸੀਗਾ। ਉਸਨੇ ਭੱਜੇ ਦੇ ਹੀ 2-4 ਫੱਟ ਮਾਰ ਕੇ ਉਸ ਨੂੰ ਮੈਡੀਕਲ ਲਈ ਭੇਜ ਦਿੱਤਾ। ਫਿਰ ਪੁਲਿਸ ਕੋਲੋਂ ਭਜਨ ਸਿੰਘ ਭੱਜੇ ਦੇ ਭਰਾ ਵਿਰੁੱਧ ਕਾਰਵਾਈ ਕਰਵਾ ਦਿੱਤੀ ਉਹਨੇ। ਜਦੋਂ ਭੱਜੇ ਦੇ ਭਰਾ ਦੀ ਪੈਰਵਾਈ ਲਈ ਪੰਚਾਇਤ ਥਾਣੇ ਪੁੱਜੀ ਤਾਂ ਥਾਣੇਦਾਰ ਨੇ ਪੰਚਾਇਤ ਦੀ ਤਾਕਤ ਦੇਖਦਿਆਂ ਭੱਜੇ ਤੋਂ ਪੁੱਛਗਿੱਛ ਕੀਤੀ ਤਾਂ ਗੱਲ ਬੇਪਰਦਾ ਹੋ ਗਈ। ਜਦੋਂ ਪੰਚਾਇਤ ਇਕੱਠੀ ਹੋ ਕੇ ਨਿਹੰਗ ਪੂਹਲੇ ਕੋਲ ਗਈ ਤਾਂ ਅੱਗੋਂ ਉਹ ਅੱਗ ਬਬੂਲਾ ਹੋ ਕੇ ਬੋਲਿਆ ਵੀ ਅਸੀਂ ਬਦਮਾਸ਼ ਹਾਂ। ਚਲੋ ਜੀ, ਦੋਨਾਂ ਭਰਾਵਾਂ ਦਾ ਸਮਝੌਤਾ ਕਰਵਾ ਦਿੱਤਾ ਪੂਹਲੇ ਨੇ। ਇਸ ਘਟਨਾ ਕਾਰਨ ਭੱਜੇ ਦੀ ਪਤਨੀ ਦੇ ਮਨ ਵਿੱਚ ਨਿਹੰਗ ਪੂਹਲੇ ਪ੍ਰਤੀ ਸਤਿਕਾਰ ਬਣ ਗਿਆ ਸੀਗਾ। ਇੱਕ ਦਿਨ ਪਿੰਡ ਦੇ ਇੱਕ ਵਿਅਕਤੀ ਵੱਲੋਂ ਆਪਣੇ ਨਾਲ ਹੋਈ ਜ਼ਿਆਦਤੀ ਦੀ ਸ਼ਿਕਾਇਤ ਲੈ ਕੇ ਉਹ ਥਾਣੇ ਦੀ ਥਾਂ ਪੂਹਲੇ ਕੋਲ ਜਾ ਪੁੱਜੀ। ਜਦੋਂ ਉਹ ਨਿਹੰਗ ਪੂਹਲੇ ਦੇ ਦਰਬਾਰ ਤੇ ਗਈ ਤਾਂ ਅੱਗੇ ਨਸ਼ੇ ਵਿੱਚ ਗੁੱਟ ਹੋ ਕੇ ਉਹ ਖੁਸਰੇ ਨਚਾ ਰਿਹਾ ਸੀ। ਭੱਜੇ ਦੀ ਪਤਨੀ ਨੂੰ ਜਦੋਂ ਤੱਕ ਸਾਰੀ ਸੱਚਾਈ ਦਾ ਪਤਾ ਲੱਗਾ, ਉਦੋਂ ਤੱਕ ਉਹ ਵਿਚਾਰੀ ਫਸ ਚੁੱਕੀ ਸੀ ਤੇ ਉਹਦੇ ਨਾਲ ਵੀ ਬਹੁਤ ਧੱਕਾ ਕਰਿਆ ਪੂਹਲੇ ਨੇ। ਘੁੰਮਣ ਦੇ ਬਿਲਡਿੰਗ ਮਟੀਰੀਅਲ ਵਿਕਰੇਤਾ ਸੂਬੇਦਾਰ ਹਰਭਜਨ ਸਿੰਘ ਤੋਂ ਪੂਹਲਾ ਆਪਣੇ ਕੰਪਲੈਕਸ ਦੀ ਉਸਾਰੀ ਲਈ ਸਰੀਆ ਤੇ ਸੀਮਿੰਟ ਲੈਂਦਾ ਰਿਹਾ ਤੇ ਹੋਰ ਸਮਾਨ ਵੀ ਲੈਂਦਾ ਰਿਹਾ। ਉਹਦਾ ਬਿੱਲ ਤਕਰੀਬਨ 6.5 ਲੱਖ ਰੁਪਏ ਬਣ ਗਿਆ ਸੀ। ਉਹ ਜਦੋਂ ਵੀ ਪੈਸੇ ਮੰਗਦਾ ਤਾਂ ਪੂਹਲਾ ਅੱਗੋਂ ਟਾਲ ਮਟੋਲ ਕਰ ਦਿੰਦਾ। ਇੱਕ ਦਿਨ ਸੂਬੇਦਾਰ ਦਾ ਪੁੱਤ ਪੂਹਲੇ ਕੋਲ ਪੈਸੇ ਮੰਗਣ ਲਈ ਚਲਾ ਗਿਆ। ਪੂਹਲੇ ਨੇ ਅਵਾ ਤਵਾ ਬੋਲ ਕੇ ਉਸ ਨੂੰ ਉੱਥੋਂ ਭਜਾ ਦਿੱਤਾ ਤੇ ਆਖਰ 3 ਦਿਨਾਂ ਬਾਅਦ ਉਹ ਵੀ ਵਿਚਾਰਾ ਗਾਇਬ ਹੋ ਗਿਆ ਤੇ ਮੁੜ ਕੇ ਉਹਦਾ ਕੋਈ ਪਤਾ ਨਹੀਂ ਲੱਗਿਆ ਵੀ ਉਹ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ। 1997 ਵਿੱਚ ਅਕਾਲੀ ਸਰਕਾਰ ਦੇ ਮੰਤਰੀ ਅਜੀਤ ਸਿੰਘ ਕੋਹਾੜ ਕੋਲ ਵੀ ਕਿਸੇ ਰਿਸ਼ਤੇਦਾਰੀ ਦੇ ਆਧਾਰ ਤੇ ਸਵਰਨਜੀਤ ਨੇ ਆਪਣੀ ਪੂਹਲੇ ਦੇ ਚੁੰਗਲ ਚੋਂ ਮੁਕਤੀ ਲਈ ਗੁਹਾਰ ਲਾਈ ਸੀ। ਮੰਤਰੀ ਨੇ ਨਵਾਂ ਸ਼ਹਿਰ ਦੇ SSP ਦੀ ਨਿਗਰਾਨੀ ਹੇਠ ਸਵਰਨਜੀਤ ਦੇ ਪਰਿਵਾਰ ਨੂੰ ਪੂਹਲੇ ਦੇ ਚੁੰਗਲ ਚੋਂ ਮੁਕਤ ਕਰਵਾਇਆ। ਪੂਹਲੇ ਉੱਪਰ ਕਈ ਤਰ੍ਹਾਂ ਦੇ ਕੇਸ ਬਣੇ, ਪਰ ਬਾਬਾ ਕਾਹਨ ਸਿੰਘ ਦੀ ਸਰਕਾਰੇ ਦਰਬਾਰੇ ਪਹੁੰਚ ਹੋਣ ਕਾਰਨ ਉਹ ਕੇਸਾਂ ਵਿੱਚੋਂ ਬਚ ਜਾਂਦਾ ਰਿਹਾ। ਪਰ ਆਖਰ ਵਿੱਚ ਬਾਬਾ ਕਾਹਨ ਸਿੰਘ ਵੀ ਅਜੀਤ ਸਿੰਘ ਦੀਆਂ ਕਰਤੂਤਾਂ ਤੇ ਲੜਾਈਆਂ ਤੋਂ ਪਰੇਸ਼ਾਨ ਹੋ ਗਿਆ ਅਤੇ ਉਸਨੇ ਇੱਕ ਖਟਾਰਾ ਜੀਪ ਦੇ ਕੇ ਉਹਨੂੰ 81-82 ਦੌਰਾਨ ਆਪਣੀ ਤਰਨਾ ਦਲ ਤੋਂ ਵੱਖ ਕਰ ਦਿੱਤਾ। ਪੂਹਲੇ ਅਤੇ ਉਹਦੇ ਹੋਰ ਸਾਥੀ ਨਿਹੰਗ ਜੋ ਉਸ ਨਾਲ ਤਰਨਾ ਦਲ ਵਿੱਚੋਂ ਨਾਲ ਆਏ ਸਨ ਉਹਦੇ, ਉਹਨਾਂ ਨੂੰ ਹੁਣ ਅਜਿਹੇ ਡੇਰੇ ਜਾਂ ਗੁਰਦੁਆਰੇ ਦੀ ਤਲਾਸ਼ ਸੀ ਜਿਸ ਤੇ ਉਹ ਕਬਜ਼ਾ ਜਮਾ ਕੇ, ਯਾਨੀ ਕਬਜ਼ਾ ਕਰਕੇ ਆਪਣੀ ਰਿਆਸਤ ਕਾਇਮ ਕਰ ਸਕਦੇ ਸਨ ਤੇ ਆਪਣਾ ਪੱਕਾ ਡੇਰਾ ਬਣਾ ਸਕਦੇ ਸਨ ਉੱਥੇ।
ਜਾਣਕਾਰਾਂ ਅਨੁਸਾਰ ਉਹ ਘੁੰਮਦੇ ਘੁਮਾਉਂਦੇ ਅੰਮ੍ਰਿਤਸਰ ਜ਼ਿਲ੍ਹੇ ਦੀ ਤਹਿਸੀਲ ਬਾਬਾ ਬਕਾਲਾ ਦੇ ਪਿੰਡ ਪੂਹਲੇ ਆ ਗਏ, ਜਿੱਥੇ ਉਹ ਨਿਹੰਗ ਗੱਜਣ ਸਿੰਘ ਨੂੰ ਮਿਲੇ। ਫਿਰ ਆ ਕੇ Majha ex serviceman human rights front ਦੇ ਚੇਅਰਮੈਨ JS Sandhu ਦਾ ਦਾਅਵਾ ਮੰਨਿਆ ਜਾਵੇ ਤਾਂ ਨਿਹੰਗ ਗੱਜਣ ਸਿੰਘ ਨੂੰ ਬਾਅਦ ਵਿੱਚ ਪੂਹਲੇ ਨੇ ਹੀ ਖੁਰਦ-ਬੁਰਦ ਕਰਵਾ ਦਿੱਤਾ ਸੀ, ਯਾਨੀ ਕਿ ਗਾਇਬ ਕਰਵਾ ਦਿੱਤਾ ਸੀ। ਦਾਅਵੇ ਮੁਤਾਬਕ ਗੱਜਣ ਸਿੰਘ ਦੀ ਪਤਨੀ ਅਨੁਸਾਰ ਗੱਜਣ ਸਿੰਘ ਨੇ ਪੂਹਲੇ ਨੂੰ ਆਪਣੇ ਖੇਤ ਵਿੱਚ ਟਿਊਬਵੈੱਲ ਤੇ ਰਹਿਣ ਲਈ ਪੱਕਾ ਕਮਰਾ ਦੇ ਦਿੱਤਾ ਸੀ, ਜਦੋਂ ਕਿ ਉਹ ਆਪਣੇ ਪਰਿਵਾਰ ਖੁਦ ਕੱਚੇ ਕਮਰੇ ਵਿੱਚ ਗੁਜ਼ਾਰਾ ਕਰਨ ਲੱਗ ਪਏ ਸਨ। ਇਤਿਹਾਸਕ ਪਿੰਡ ਪੂਹਲੇ ਦੇ ਗੁਰਦੁਆਰੇ ਵਿੱਚ ਗੱਜਣ ਸਿੰਘ ਨੇ ਹੀ ਅਜੀਤ ਸਿੰਘ ਨੂੰ ਕਬਜ਼ਾ ਕਰਵਾਇਆ ਸੀਗਾ। ਇਹ ਗੱਲਾਂ 1982-83 ਦੀਆਂ ਨੇ ਤੇ ਉਸ ਤੋਂ ਬਾਅਦ ਹੀ ਇਹ ਨਿਹੰਗ ਅਜੀਤ ਸਿੰਘ ਪੂਹਲਾ ਬਣ ਗਿਆ। ਫਿਰ ਉਸ ਤੋਂ ਬਾਅਦ ਇਹਨੇ ਕੀ ਕੀ ਵਾਕੇ ਕੀਤੇ, ਕੀ ਕੀ ਕਾਰਨਾਮੇ ਕੀਤੇ, ਉਹਦੀ ਲਿਸਟ ਬਹੁਤ ਹੀ ਵੱਡੀ ਹੈ। ਹੌਲੀ ਹੌਲੀ ਉਹ ਤੁਹਾਡੇ ਨਾਲ ਸਾਰੇ ਉਜਾਗਰ ਕਰ ਰਹੇ ਆਪਾਂ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।